ਉਹ ਬਸ ਰੱਜ ਗਿਆ। ਲੋਕ ਆਂਦੇ ਊਠ ਤਿੰਨ ਤਿੰਨ ਮਹੀਨੇ ਪਾਣੀ ਨਹੀਂ ਪੀਂਦੇ, ਇਹ ਆਪਣੇ ਅੰਦਰ ਜਮਾ ਕਰ ਛੱਡਦੇ ਆ। ਆ ਵੇਖ ਲੈ ਪਾਪਾ, ਇਹ ਤੇ ਆਪਣੇ ਚ ਬੱਚੇ 'ਚ ਪਾਣੀ ਜਮਾ ਨਹੀਂ ਰਹਿਣ ਦਿੰਦਾ।
ਉਹ ਤੈਨੂੰ ਚ ਬੱਚੇ ਚ ਪਾਣੀ ਢਾਉਂਦਿਆਂ ਹੀ ਭਾਰ ਆਉਂਦਾ ਆ। ਅਸੀਂ ਆਪਣੇ ਵੇਲੇ ਨਲਕਾ ਗੇੜ ਗੇੜ ਕੇ ਟੈਂਕਾ ਜਿੱਡੇ ਊਠ ਰਜਾਉਂਦੇ ਰਹੇ ਆ।
ਆਹੋ, ਊਠ ਹੀ ਰਜਾ ਛੱਡਿਆ ਪਾਪਾ ਤੇ ਜਾਪਦਾ ਸਾਰੀ ਉਮਰ ਭੁੱਖਾ ਰੱਖ ਛੱਡਿਆ ਆ। ਉਹ ਵੇਖ ਲੈ, ਹੁਣ ਮੰਜੇ ਤੇ ਪਿਆ ਨਹੀਂ ਦੀਦਾ।
ਆਹੋ, ਭੁੱਖਾ ਰੱਖ ਛੱਡਿਆ ਕਿਤੇ। ਉਹ ਦਾਦਾ ਤੇਰਾ ਛੰਨਾ ਛੰਨਾ ਘਿਓ ਦਾ ਮੂੰਹ ਲਾ ਕੇ ਇੱਕੋ ਝੀਕ ਚ ਪੀ ਜਾਂਦਾ ਰਿਹਾ।
ਉਹ ਪੀ ਤੇ ਮੈਂ ਵੀ ਜਾਊਂਗਾ, ਲਿਆਣ ਕੇ ਤੇ ਦੋ। ਸਾਰੀ ਦਿਹਾੜੀ ਕੰਮ ਕਰਾਉਂਦੇ ਰਹਿੰਦੇ, ਢਿੱਡ ਗੱਲਾਂ ਨਾਲ ਭਰ ਛੱਡਦੇ ਜੇ।
ਉਹ ਪੁੱਤ, ਏਦਾਂ ਨਹੀਂ ਬੋਲੀਦਾ ਹੁੰਦਾ। ਕਈ ਵਾਰ ਘਰ ਭਰਨ ਲਈ ਢਿੱਡ ਖਾਲੀ ਰੱਖਣੇ ਪੈਂਦੇ ਆ, ਬੜਾ ਕੁਝ ਵੇਖਣਾ ਪੈਂਦਾ ਆ। ਤੂੰ ਵੀ ਜਾ ਕੇ ਵੇਖ, ਘੋੜੀਆਂ ਅੱਗੇ ਫੱਕ ਹੈਗੀ।
ਉਹ ਫੱਕ ਤੇ ਹੈਗੀ ਆ, ਪਰ ਡੱਬੇ 'ਚ ਖੰਡ ਹੈ ਨੀ ਗੀ। ਬੀਬੀ ਆਂਦੀ ਆ ਵੀ ਜੇ ਦੁਪਹਿਰਾਂ ਵਾਲੀ ਚਾਹ ਪੀਣੀ ਆ ਨਾ ਤੇ ਖੰਡ ਲੈ ਆਓ।
ਉਹ ਬੱਗਿਆ, ਤੂੰ ਇੰਨੀ ਚਾਹ ਨਾ ਪੀਆ ਕਰ, ਐਵੇਂ ਰੰਗ ਕਾਲਾ ਹੋ ਜੂ।
ਉਹ ਪਾਪਾ, ਤੂੰ ਇਹੋ ਜਿਹੀਆਂ ਗੱਲਾਂ ਕਰ ਕਰ ਮੇਰਾ ਦਿਲ ਨਾ ਕਾਲਾ ਪਾ, ਮੈਂ ਕੰਮ ਵਿੱਚੇ ਛੱਡ ਜਾਣਾ ਈ।
ਲੈ, ਰਾਣਾ ਵੀ ਟਾਈਮ ਨਾਲ ਹੀ ਆ ਗਿਆ। ਮੈਨੂੰ ਤੇ ਜਾਪਦਾ ਇਹ ਵੀ ਕੰਮ ਵਿੱਚ ਹੀ ਛੱਡ ਆਇਆ। ਉਹ ਬੰਨੋ ਇਹਨੂੰ। ਰਾਣਾ ਬੜੀ ਛੇਤੀ ਆ ਗਿਆ।
ਉਹ ਕੁਛ ਨਾ ਪੁੱਛ।
ਚੱਲ ਨਹੀਂ ਪੁੱਛਦਾ, ਵਧਾਈ ਮਿਲੀ ਆ?
ਉਹ ਵਧਾਈ ਤੇ ਨਹੀਂ ਮਿਲੀ, ਪਰ ਲਾਹਨਤਾਂ ਬੜੀਆਂ ਮਿਲੀਆਂ ਈ। ਉਹਨਾਂ ਇੰਨੀਆਂ ਬੋਲੀਆਂ ਪਾਈਆਂ, ਪਰ ਇਹ ਮਾਂ ਦੀ ਧੀ ਇੱਕ ਬੋਲੀ ਤੇ ਨਹੀਂ ਨੱਚੀ।
ਹੈ ਰਾਣੋ, ਨਹੀਂ ਨੱਚੀ? ਜੇ ਨਹੀਂ ਨਾ ਨੱਚਣਾ ਬੋਲੀਆਂ ਤੇ ਤੇ ਗਾਂਹ ਵਿਸਾਖੀ ਦਾ ਮੇਲਾ ਆਉਣ ਡਿਆ ਈ, ਤੇ ਬੱਲੇ ਮੰਡੀ ਖੜ ਕੇ ਨਾ ਮੈਂ ਤੇਰੀ ਬੋਲੀ ਲਵਾ ਦੇਣੀ ਆ।
ਹੋਰ ਸੁਣ, ਮੁੰਡੇ ਦੇ ਪਿਓ ਨੇ ਹਾਲੇ ਭਾਅ ਨਹੀਂ ਸੁੱਟਿਆ, ਇਹਨੇ ਚੰਦਰੀ ਨੇ ਮੁੰਡਾ ਹੀ ਥੱਲੇ ਸੁੱਟਤਾ। ਉਹ ਸਰਬਾਲੇ ਦੀ ਲੱਤ ਤੇ ਮਹਾਂ ਹੀ ਦੀ ਬਾਗ ਚੋਂ ਕੱਢੀ ਗਏ।
ਹੈਂ?
ਜੇ ਮੁੰਡੇ ਦੀ ਮਾਂ ਮੁੰਡੇ ਨੂੰ ਸੱਤ ਬੁਰਕੀਆਂ ਦੇਣ ਲੱਗੀ, ਇਹਨੇ ਥਾਲੀ ਦੀ ਇੱਕੋ ਬੁਰਕੀ ਕੀਤੀ।
ਓਏ, ਉਹਨਾਂ ਇਹਨੂੰ ਦਾਲ ਦੂਲ ਨਹੀਂ ਦਿੱਤੀ ਖਾਣ ਨੂੰ?
ਉਹਨਾਂ ਨੇ ਦੇਤੀ ਸੀ, ਅੱਗੋਂ ਮੈਂ ਨਹੀਂ ਇਹਨੂੰ ਦਿੱਤੀ।
ਆਹੋ, ਤੂੰ ਉਹਨਾਂ ਨਾਲ ਘਰ ਜਾ ਕੇ ਬਣਾਵਾਂਗੇ। ਚੱਲ ਇੱਕ ਟਾਈਮ ਦਾ ਡੰਗ ਹੀ ਸਹੀ।
ਚੱਲ ਛੱਡ ਇਹਨਾਂ ਗੱਲਾਂ ਨੂੰ, ਉਹਨਾਂ ਕੁਝ ਦਿੱਤਾ?
ਆਹੋ ਦਿੱਤਾ।
ਕੀ ਦਿੱਤਾ?
ਉਹ ਸ਼ੁਕਰ ਕਰ ਉਹਨਾਂ ਆਉਣੀ ਮਹਾਂ ਦਿੱਤਾ। ਉਹ ਕਹਿੰਦੇ ਇਹ ਤਾਂ ਨੱਚੀ ਨਹੀਂ, ਜੇ ਕਿਤੇ ਤੂੰ ਕਾਬੂ ਆ ਗਿਆ ਤੈਨੂੰ ਬੜਾ ਨਚਾਉਣਾ। ਉਹ ਮੈਂ ਤੇ ਮਹਾਂ ਭੱਜਿਆ ਉੱਥੋਂ।
ਚੱਲ ਠੀਕ ਆ, ਬੰਨ ਇਹਨੂੰ ਕਿੱਲੇ ਤੇ। ਉਹ ਕਿਹੜਾ ਆ ਗਿਆ ਆ? ਹਾਂ ਬਈ।
ਉਹ ਬਾਪੂ, ਮੈਂ ਸੁਣਿਆ ਤੁਸੀਂ ਘੋੜੇ ਵਿਆਹਾਂ ਸਾਡੇ ਹੱਥ ਹੀ ਘੱਲਦੇ ਹੋ।
ਹਾਂ ਹਾਂ, ਕੱਲੀ ਤੇ ਆ। ਬਿਲਕੁਲ ਸਹੀ ਸੁਣਿਆ ਤੂੰ। ਸਾਡੇ ਊਠ ਘੋੜੇ ਬੜੀ ਦੂਰ ਤੱਕ ਜਾਂਦੇ ਆ।
ਉਹ ਬੱਸ ਕਰ ਬਾਪੂ ਮੁੜਿਆ, ਐਡੀ ਦੂਰ ਵੀ ਨਹੀਂ ਲੱਗਣੇ ਆ, ਨਾਲ ਹੀ ਤੇ ਪਿੰਡ ਆ ਮੇਰਾ।
ਓਹੋ, ਜਿੱਥੇ ਮਰਜ਼ੀ ਲੈ ਜਾ, ਮੈਂ ਤੇ ਤੈਨੂੰ ਵੈਸੇ ਦੱਸਣ ਡਿਆ ਹਾਂ। ਆਹ ਵੇਖ, ਉਹ ਜਿਹੜਾ ਸਾਡਾ ਕਾਲਾ ਘੋੜਾ ਕਿ ਨਹੀਂ, ਬੜੀਆਂ ਫਿਲਮਾਂ ਚ ਆਇਆ, ਇੰਨੀ ਸੋਹਣੀ ਐਕਟਿੰਗ ਕਰਦਾ ਨਾ। ਅੱਛਾ, ਤੁਸੀਂ ਵੀ ਫਿਲਮ ਬਣਾਉਣੀ ਹੈ?
ਉਹ ਬਾਪੂ, ਵਿਆਹ ਤੇ ਫਿਲਮ ਹੀ ਬਣਨੀ ਆ।
ਚੱਲ ਜੋ ਮਰਜ਼ੀ ਬਣਾ ਲਓ, ਮੈਂ ਤੇ ਵੈਸੇ ਦੱਸਣ ਡਿਆ ਹਾਂ। ਦੱਸ ਕੀ ਚਾਹੀਦਾ ਤੈਨੂੰ?
ਆ ਦੱਸੋ ਕੀ ਹਿਸਾਬ ਦਾ ਘੋੜਿਆਂ?
ਹਿਸਾਬ ਦਾ ਦੱਸਣ ਨੂੰ ਮੁੰਡਾ ਰੱਖਿਆ। ਉਹ ਬੱਗਿਆ, ਆ ਵੇਖੀ ਭਾਈ ਨੂੰ ਕੀ ਚਾਹੀਦਾ। ਜਾ।
ਹਾਂ ਬਾ।
ਉਹ ਵੀਰ, ਘੋੜੇ ਚਾਹੀਦੇ ਸੀ।
ਕਾਹਦੇ ਵਾਸਤੇ?
ਉਹ ਮੁੰਡੇ ਦਾ ਵਿਆਹ ਵਾ, ਉਹਦੇ ਵਾਸਤੇ ਲੈ ਕੇ ਜਾਣਾ ਸੀ, ਪੰਜ ਛੇ ਘੋੜੇ ਚਾਹੀਦੇ।
ਓ ਇੰਨੇ ਘੋੜੇ? ਤੁਸੀਂ ਮੁੰਡਾ ਵਿਆਹਣ ਜਾਣਾ ਕਿ ਡਾਕਾ ਮਾਰਨ ਜਾਣਾ? ਸਾਰੇ ਘੋੜੇ ਕਰ ਲੈ, ਬਰਾਤ ਸਾਰੀ ਘੋੜਿਆਂ ਤੇ ਖੜਨੀ ਆ। ਕੋਈ ਗੱਡੀ ਗੁੱਡੀ ਨਹੀਂ ਕੀਤੀ?
ਉਹ ਵੀਰ, ਸਾਡੇ ਮੁੰਡੇ ਦਾ ਨਿੱਕੇ।